ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੇਰੇ ਨਾਲ ਆ ਵਰਿਆਮ ਸਿੰਘ ਵਡਾਲੀ ਭੱਠਲਾਂ ਤੋਂ। ਤੇ ਅੱਜ ਕੀ ਸੁਣਾਓਗੇ, ਗਾਣਾ?
ਗਾਣਾ ਸ਼ੁਰੂ ਸੁਣਾ ਦਿੰਦੇ।
ਵਾਹ। ਹਾਂਜੀ, ਸੁਣਦੇ ਆਂ ਫਿਰ ਵਰਿਆਮ ਸਾਹਿਬ ਤੋਂ ਗਾਣਾ ਤੇ ਦੇਖਦੇ ਆਂ ਆਵਾਜ਼ ਦਾ ਅੰਦਾਜ਼। ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਣਾ ਇਹਨਾਂ ਦੀ ਆਵਾਜ਼, ਇਹਨਾਂ ਦਾ ਅੰਦਾਜ਼। ਬਹੁਤ ਵਧੀਆ ਕਲਾਕਾਰ ਆ, ਸੁਣ ਕੇ ਜ਼ਰਾ। ਚਲੋ ਜੀ।
ਸੱਸ ਸਹੁਰੇ ਨੇ ਅੱਡ ਕਰ ਦਿੱਤਾ, ਦੇ ਕੇ ਦਰੀ ਤੇ ਖੇਸ ਵੇ। ਸੱਸ ਸਹੁਰੇ ਨੇ ਅੱਡ ਕਰ ਦਿੱਤਾ, ਦੇ ਕੇ ਦਰੀ ਤੇ ਖੇਸ ਵੇ। ਕਿਉਂ ਡੋਲਿਆ ਫਿਰਦਾ ਜਾ ਕੇ ਕੱਪ ਗਲਾਸੀਆਂ ਵੇਚ ਵੇ, ਕਿਉਂ ਡੋਲਿਆ ਫਿਰਦਾ ਜਾ ਕੇ ਕੱਪ ਗਲਾਸੀਆਂ ਵੇਚ।
ਵਾਹ ਵਾਹ।
ਓ ਸਾਰੀ ਸਾਰੀ ਦਿਹਾੜੀ ਨੀ ਗਲੀਆਂ ਦੇ ਵਿੱਚ ਦੇਣਾ ਪੈਂਦਾ ਹੋਕਾ। ਸਾਰੀ ਦਿਹਾੜੀ ਗਲੀਆਂ ਦੇ ਵਿੱਚ ਦੇਣਾ ਪੈਂਦਾ ਹੋਕਾ। ਇਹਦੇ ਨਾਲੋਂ ਚੰਗਾ ਹਾਏ ਲਾ ਲਾ ਮੀਟ ਦਾ ਖੋਖਾ, ਇਹਦੇ ਨਾਲੋਂ ਚੰਗਾ ਨੀ ਲਾ ਲਾ ਮੀਟ ਦਾ ਖੋਖਾ।
ਵਾਹ ਵਾਹ ਵਾਹ, ਕਿਆ ਬਾਤ ਹੈ ਜੀ। ਖਿੱਚ ਕੇ ਮਾਰ ਦਿਓ ਤਾੜੀ ਤੇ ਕਮੈਂਟਾਂ 'ਚ ਦੱਸਣਾ ਕਿੱਦਾਂ ਦਾ ਲੱਗਾ ਗਾਣਾ ਤੁਹਾਨੂੰ। ਸਤਿ ਸ਼੍ਰੀ ਅਕਾਲ।